ਜਗਜੀਤ ਸਿੰਘ ਮਰੀਜ਼ ਦੇ ਨਾਲ ਤੁਸੀਂ ਹੋ?
ਹਾਂਜੀ।
ਤੁਹਾਨੂੰ ਮੈਡਮ ਬੁਲਾ ਰਹੇ।
ਸਤਿ ਸ਼੍ਰੀ ਅਕਾਲ ਰਾਜੂ ਜੀ, ਬੈਠੋ ਪਲੀਜ਼। ਤੁਹਾਡੇ ਮਰੀਜ਼ ਨੂੰ ਨਾ ਐਮਰਜੈਂਸੀ ਖੂਨ ਦੀ ਬੋਤਲ ਦੀ ਜ਼ਰੂਰਤ ਹੈਗੀ ਆ। ਸੋ ਤੁਹਾਡੇ ਮਰੀਜ਼ ਦਾ ਜਿਹੜਾ ਬਲੱਡ ਗਰੁੱਪ ਹੈਗਾ ਵਾ ਉਹ ਨੈਗੇਟਿਵ ਹੈ ਅਤੇ ਤੁਸੀਂ ਜਿੰਨੀ ਜਲਦੀ ਹੋ ਸਕਦਾ ਹੈਗਾ ਇੱਕ ਬਲੱਡ ਜਿਹੜੀ ਹੈਗੀ ਆ ਬਲੱਡ ਬੋਤਲ ਜਿਹੜੀ ਹੈਗੀ ਉਹ ਅਰੇਂਜ ਕਰੋ।
ਪਰ ਡਾਕਟਰ ਸਾਹਿਬ, ਮੇਰਾ ਬਲੱਡ ਤਾਂ ਜੀ ਬੀ ਪੋਜ਼ੀਟਿਵ ਹੈ ਜੀ।
ਕੋਈ ਗੱਲ ਨਹੀਂ ਜੀ, ਇਹਦੇ 'ਚ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਤੁਹਾਡਾ ਜੇ ਬਲੱਡ ਗਰੁੱਪ ਮਰੀਜ਼ ਦੇ ਨਾਲ ਨਹੀਂ ਮੈਚ ਕਰਦਾ ਹੈਗਾ, ਸਾਡੀ ਬਲੱਡ ਬੈਂਕ ਦੇ ਵਿੱਚ ਆਪਦੀ ਤੁਸੀਂ ਖੂਨ ਦੀ ਇੱਕ ਬੋਤਲ ਕਢਾ ਕੇ ਜਮ੍ਹਾਂ ਕਰਵਾ ਦਿਓ। ਉਹਦੀ ਰਿਪਲੇਸਮੈਂਟ ਦੇ ਵਿੱਚ ਪੇ ਮਰੀਜ਼ ਦਾ ਜਿਹੜਾ ਇਹ ਨੈਗੇਟਿਵ ਬਲੱਡ ਗਰੁੱਪ ਹੈ ਉਹ ਤੁਹਾਨੂੰ ਜਿਹੜਾ ਹੈਗਾ ਇੱਕ ਬਲੱਡ ਦੀ ਬੋਤਲ ਆਪਾਂ ਤੁਹਾਨੂੰ ਪ੍ਰੋਵਾਈਡ ਕਰਾ ਦਿਆਂਗੇ।
ਠੀਕ ਹੈ ਡਾਕਟਰ ਸਾਹਿਬ ਜੀ, ਮੈਂ ਕਰਦਾ ਅਰੇਂਜਮੈਂਟ ਜੀ। ਹੁਣ ਮੈਂ ਕੀ ਕਰਾਂ ਯਾਰ, ਮੈਂ ਤਾਂ ਯਾਰ ਆਪਦਾ ਕਿਸੇ ਨੂੰ ਕਦੇ ਖੂਨ ਹੀ ਨਹੀਂ ਦਿੱਤਾ ਯਾਰ, ਮੈਂ ਤਾਂ ਯਾਰ ਬੜਾ ਕਸੂਤਾ ਫਸ ਗਿਆ ਯਾਰ। ਉਹ ਹਾਂ ਓਏ, ਲੈ ਆਪਦੇ ਜਿਗਰੀ ਯਾਰ ਸੇਵਕ ਨੂੰ ਫੋਨ ਕਰਦੇ ਆ, ਉਹ ਤਾਂ ਪਤੰਦਰ ਖੂਨ ਕਢਾਉਂਦਾ ਹੀ ਰਹਿੰਦਾ। ਬਣ ਗਿਆ ਕੰਮ। ਹਾਂ ਵੀਰੇ ਸੇਵਕ, ਕੀ ਹਾਲ ਹੈ?
ਠੀਕ ਆ ਰਾਜ, ਤੂੰ ਸੁਣਾ।
ਬਾਈ ਸੇਵਕ, ਆਪਣਾ ਨਾ ਯਾਰ ਰਿਸ਼ਤੇਦਾਰ ਹਸਪਤਾਲ 'ਚ ਦਾਖਲ ਆ ਵੀਰੇ, ਉਹਨਾਂ ਨੂੰ ਐਮਰਜੈਂਸੀ ਖੂਨ ਦੀ ਲੋੜ ਪੈ ਗਈ ਯਾਰ।
ਖੂਨ ਦੀ ਜ਼ਰੂਰਤ ਆ? ਖੂਨ ਤੂੰ ਦੇ ਦੇ।
ਉਹ ਭਰਾਵਾ, ਮੇਰਾ ਬਲੱਡ ਗਰੁੱਪ ਹੋਰ ਹੈ ਤੇ ਆਪਣੇ ਮਰੀਜ਼ ਦਾ ਬਲੱਡ ਗਰੁੱਪ ਏ ਨੈਗੇਟਿਵ ਹੈ, ਤੇ ਮੈਨੂੰ ਪਤਾ ਤੇਰਾ ਬਲੱਡ ਗਰੁੱਪ ਵੀ ਏ ਨੈਗੇਟਿਵ ਹੈ ਭਰਾਵਾ, ਤਾਂਹੀਓ ਤੈਨੂੰ ਮੈਂ ਕਿਹਾ।
ਚੱਲ ਠੀਕ ਆ, ਫਿਰ ਆਉਣਾ ਮੈਂ।
ਓਕੇ ਬਈ, ਚੱਲ ਠੀਕ ਆ, ਆ ਜਾ ਆ ਜਾ।
ਠੀਕ ਆ।
ਬਣ ਗਿਆ ਕੰਮ ਯਾਰ।
ਹਾਂਜੀ ਗੁਰਸੇਵਕ ਸਿੰਘ ਜੀ, ਤੁਸੀਂ ਆਪਦਾ ਖੂਨਦਾਨ ਕਰਕੇ ਆਏ ਹੋ, ਠੀਕ ਮਹਿਸੂਸ ਕਰ ਰਹੇ ਹੋ?
ਹਾਂਜੀ।
ਕੋਈ ਚੱਕਰ ਤਾਂ ਨਹੀਂ ਆ ਰਹੇ? ਬੈਠੋ।
ਨਹੀਂ।
ਕੋਈ ਘਬਰਾਹਟ ਤਾਂ ਨਹੀਂ ਹੋ ਰਹੀ?
ਨਹੀਂ, ਠੀਕ ਹੈ।
ਠੀਕ ਹੈ। ਕੁਛ ਖਾਣਾ ਪੀਣਾ ਜ਼ਰੂਰ ਹੈਗਾ ਵਾ, ਜਿਵੇਂ ਦੁੱਧ ਹੋ ਗਿਆ ਜਾਂ ਕੋਈ ਵੀ ਫਰੂਟ ਹੋ ਗਿਆ, ਠੀਕ ਹੈ। ਥੋੜ੍ਹਾ ਟਾਈਮ ਤੁਸੀਂ ਰੈਸਟ ਵੀ ਕਰਨੀ ਹੈ। ਅਸੀਂ ਤਾਂ ਵੈਸੇ ਰਾਜਵੀਰ ਜੀ ਨੂੰ ਹੀ ਕਿਹਾ ਸੀ ਕਿ ਉਹ ਆਪਦਾ ਹੀ ਜਿਹੜਾ ਹੈਗਾ ਬਲੱਡ ਦੀ ਇੱਕ ਯੂਨਿਟ ਆਪਾਂ ਨੂੰ ਦੇ ਦਿੰਦੇ, ਤਾਂ ਆਪਾਂ ਉਹਦੀ ਰਿਪਲੇਸਮੈਂਟ ਦੇ ਵਿੱਚ ਉਹਨਾਂ ਨੂੰ ਜਿਹੜੀ ਉਹਨਾਂ ਦੀ ਪੇਸ਼ੈਂਟ ਦੀ ਬਲੱਡ ਯੂਨਿਟ ਹੈਗੀ ਹੈ ਉਹ ਦੇ ਦੇਣੀ ਸੀਗੀ। ਚਲੋ ਬਹੁਤ ਅੱਛਾ ਹੋਇਆ ਤੁਸੀਂ ਉਹਨਾਂ ਨੂੰ ਫੇਵਰ ਕਰਿਆ ਹੈਗਾ, ਪਰ ਕੁਛ ਖਾ ਪੀ ਲੈਣਾ ਜ਼ਰੂਰ, ਠੀਕ ਹੈ ਜੀ। ਠੀਕ।
ਠੀਕ ਹੈ ਜੀ ਡਾਕਟਰ ਸਾਹਿਬ।
ਹੂੰ, ਇਹਦਾ ਮਤਲਬ ਰਾਜ ਖੂਨ ਦੇਣ ਤੋਂ ਡਰਦਾ ਹੈ। ਇਹਦਾ ਵੀ ਹੱਲ ਕਰਨਾ ਹੀ ਪੈਣਾ। ਲੈ ਵੀ ਮਿੱਤਰੋ, ਚੁੱਪ ਕਰ ਜਾਓ, ਮੈਂ ਰਾਜ ਨੂੰ ਲਾਉਣ ਲੱਗਾ ਫੋਨ। ਸੱਚ ਦੱਸੇ ਤੋਂ ਤਾਂ ਉਹਨੇ ਆਉਣਾ ਨਹੀਂ ਤੇ ਆਪਾਂ ਨੂੰ ਕੋਈ ਜੁਗਾੜ ਹੀ ਲਾਉਣਾ ਪਊਗਾ।
ਤੂੰ ਉਹਨੂੰ ਐਂ ਕਹਿ ਵੀ ਜੀਤੇ ਦਾ ਹੈਗਾ ਜਨਮ ਦਿਨ ਅੱਜ, ਤੇ ਜੀਤਾ ਦੇਣ ਲੱਗਿਆ ਆਪਣਾ ਪਾਰਟੀ, ਤੇ ਫੇਰ ਵੇਖੀ ਭੱਜਿਆ ਆਊਗਾ ਉਹ।
ਹਾਂ ਵੀ ਇਹ ਗੱਲ ਠੀਕ ਰਹੂਗੀ, ਮੱਛੀ ਨੂੰ ਜਾਲ 'ਚ ਫਸਾਉਣ ਲਈ ਚੋਗਾ ਤਾਂ ਪਾਉਣਾ ਹੀ ਪੈਣਾ।
ਚੁੱਪ ਕਰੋ ਚੁੱਪ, ਮੈਂ ਫੋਨ ਲਾਉਣਾ ਇੱਕ ਮਿੰਟ। ਹੈਲੋ, ਹਾਂ ਰਾਜ, ਕੀ ਹਾਲ ਹੈ? ਉਹ ਐਂ ਕਰ, ਤੂੰ ਛੇਤੀ ਛੇਤੀ ਪਹੁੰਚ, ਆਪਣਾ ਜੀਤਾ ਜਨਮ ਦਿਨ ਦੀ ਪਾਰਟੀ ਦੇਣ ਲੱਗਿਆ। ਉਹ ਹਾਂ ਹਾਂ, ਜੀਤੇ ਘਰ ਕੋਲੇ ਆ ਜੀ। ਠੀਕ ਆ, ਓਕੇ ਓਕੇ। ਲੈ ਵੀ ਫਸ ਗਈ ਮੱਛੀ ਜਾਲ 'ਚ।
ਖੂਨਦਾਨ ਕੈਂਪ? ਓਏ ਤੁਸੀਂ ਤਾਂ ਕਹਿੰਦੇ ਜੀਤਾ ਉਹਦੇ ਜਨਮ ਦਿਨ ਦੀ ਪਾਰਟੀ ਦੇਣ ਲੱਗਿਆ, ਪਰ ਇੱਥੇ ਤਾਂ ਭਰਾਵਾ ਖੂਨਦਾਨ ਕੈਂਪ ਹੈ। ਉਹ ਮੈਂ ਚੱਲਿਆ ਭਰਾਵਾ, ਮੈਂ ਨਹੀਂ ਕਿਤੇ ਖੂਨ ਖਾਨ ਕਢਾਇਆ, ਨਾ ਨਾ।
ਉਹ ਜਾਨਾ ਕਿੱਧਰ ਹੈ? ਦੋ ਮਿੰਟ ਗੱਲ ਤਾਂ ਸੁਣ। ਵੇਖ ਵੀ ਰਾਜ, ਜਦੋਂ ਜਦੋਂ ਤੇਰੇ ਰਿਸ਼ਤੇਦਾਰ ਨੂੰ ਕੋਈ ਖੂਨ ਦੀ ਲੋੜ ਪਈ ਆ, ਅਸੀਂ ਹੱਸ ਕੇ ਖੂਨਦਾਨ ਕੀਤਾ।
ਪਰੰਤੂ ਸਾਡੀ ਵੀ ਜ਼ਿੱਦ ਹੈ, ਅੱਜ ਤੈਨੂੰ ਖੂਨਦਾਨ ਕਰਨਾ ਹੀ ਪਵੇਗਾ।
ਜੇ ਯਾਰੀ ਆ ਤਾਂ ਖੂਨਦਾਨ ਕਰ ਦੇ, ਨਹੀਂ ਇੱਥੋਂ ਜਾ ਸਕਦਾ।
ਪਰ ਬਈ ਤੁਹਾਨੂੰ ਪਤਾ ਤਾਂ ਹੈਗਾ ਮੈਂ ਕਿਸੇ ਆਪਦੇ ਰਿਸ਼ਤੇਦਾਰ ਨੂੰ ਨਹੀਂ ਖੂਨ ਦਿੱਤਾ। ਨਾਲੇ ਬਈ ਤੁਹਾਨੂੰ ਪਤਾ ਮੈਨੂੰ ਕਿੰਨਾ ਡਰ ਲੱਗਦਾ ਯਾਰ ਖੂਨ ਕਢਾਉਣ ਤੋਂ। ਨਾਲੇ ਬਈ ਜੇ ਖੂਨ ਕਢਾਉਣ ਨਾਲ ਮੈਨੂੰ ਕੋਈ ਪ੍ਰੋਬਲਮ ਆ ਗਈ ਫੇਰ ਯਾਰ।
ਉਹ ਚੱਲ ਖੂਨਦਾਨ ਨਾ ਕਰੀ, ਇੱਕ ਵਾਰੀ ਸਾਡੇ ਕਹਿਣ ਤੇ ਡਾਕਟਰ ਸਾਹਿਬ ਨੂੰ ਮਿਲ ਲਾ ਮਾੜਾ ਜਿਹਾ, ਆ ਜਾ। ਡਾਕਟਰ ਸਾਹਿਬ ਜੀ, ਆਹ ਸਾਡੇ ਦੋਸਤ ਨੂੰ ਦੱਸੋ ਵੀ ਖੂਨਦਾਨ ਦੇ ਫਾਇਦੇ ਤੇ ਨੁਕਸਾਨ।
ਮਿਸਟਰ ਸਿੰਘ, ਅ, ਤੁਹਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ। ਖੂਨਦਾਨ ਕਰਨ ਨਾਲ ਕੋਈ ਨੁਕਸਾਨ ਨਹੀਂ ਹੁੰਦਾ, ਬਲਕਿ ਬਹੁਤ ਸਾਰੇ ਫਾਇਦੇ ਹੁੰਦੇ ਹਨ, ਅ, ਜਿਵੇਂ ਕਿ ਕੈਂਸਰ ਦਾ ਰਿਸਕ ਘੱਟ ਹੋ ਜਾਂਦਾ ਹੈ ਤੇ ਹਾਰਟ ਦੀਆਂ ਹੋਣ ਵਾਲੀਆਂ ਬਹੁਤ ਸਾਰੀਆਂ ਬਿਮਾਰੀਆਂ ਦੀ ਸੰਭਾਵਨਾ ਘੱਟ ਹੋ ਜਾਂਦੀ ਹੈ। ਅ, ਖੂਨਦਾਨ ਕਰਨ ਨਾਲ ਕੋਈ ਨੁਕਸਾਨ ਨਹੀਂ, ਬਲਕਿ ਬਹੁਤ ਜ਼ਿਆਦਾ ਫਾਇਦੇ ਹੁੰਦੇ ਹਨ ਤੇ ਖੂਨਦਾਨ ਕਰਨ ਨਾਲ ਸਰੀਰ ਕਮਜ਼ੋਰ ਨਹੀਂ ਹੁੰਦਾ, ਬਲਕਿ ਹੋਰ ਸਟਰੋਂਗ ਹੁੰਦਾ ਹੈ। ਮੈਂਟਲੀ ਲੈਵਲ ਤੇ ਵੀ ਬੰਦਾ ਕਾਫੀ ਸਟਰੋਂਗ ਹੋ ਜਾਂਦਾ ਹੈ।
ਡਾਕਟਰ ਸਾਹਿਬ, ਤੁਹਾਡੀਆਂ ਗੱਲਾਂ ਨੇ ਤਾਂ ਮੇਰੇ ਵਿਚਾਰ ਹੀ ਬਦਲਤੇ। ਮੈਂ ਤਾਂ ਐਵੇਂ ਡਰੀ ਜਾਂਦਾ ਸੀਗਾ, ਨਾਲੇ ਮੈਂ ਸੋਚੀ ਜਾਂਦਾ ਸੀ ਵੀ ਖੂਨਦਾਨ ਕਰਨ ਦੇ ਨੁਕਸਾਨ ਹੀ ਬਹੁਤ ਹੈ, ਪਰ ਸੇਵਕਾ ਦੇ ਫਾਇਦੇ ਹੀ ਫਾਇਦੇ ਆ। ਸੇਵਕਾ ਕੋਈ ਖਤਰਾ ਨਹੀਂ। ਮੈਂ ਹੁਣ ਖੂਨਦਾਨ ਕਰਨ ਲਈ ਤਿਆਰ ਹਾਂ, ਚੱਲ ਚੱਲੀਏ।
ਸ਼ੁਕਰੀਆ ਡਾਕਟਰ ਸਾਹਿਬ, ਚਲੋ ਵੀ ਖੂਨਦਾਨ ਕਰੀਏ।